ਮਾਰੂ ਮੱਲਾ ਪਹਿਲਾ ਹਰ ਧਨ ਸੰਚੋ ਰੇ ਜਨ ਪਾਈ ਸਤ ਗੁਰ ਸੇਵ ਰੋ ਸਰਣਾਈ ਤਸਕਰ ਚੋਰ ਨ ਲਾਗ ਤਾਕੋ ਤਉਨ ਉਪਜੈ ਸ਼ਬਦ ਜਗਾਯਾ ਤੂੰ ਇਕੰਥਾਰ ਨਿਰਾਲਮ ਰਾਜਾ ਤੂੰ ਆਪ ਸਵਾਰੈ ਜਨ ਕੇ ਕਾਜਾ ਅਮਰ ਅਡੋਲ ਅਪਾਰ ਅਮੋਲਕ ਸਾਰ ਅਸਥੇਰ ਥਾਨ ਸੁਹਾਇ ਦੇਹੀ ਨਗਰੀ ਉਤਮ ਥਾਨਾ ਪੰਚ ਲੋਕ ਵਸੈ ਪਰਧਾਨ ਉਤਰ ਏਕੰਕਾਰ ਨਰਾਲਮ ਸੰਨ ਸਮਾਦ ਲਗਾਇ ਦੇਹੀ ਨਗਰੀ ਨੌਂ ਦਰਵਾਜ਼ੇ ਸਿਰ ਸਿਰ ਕਰਨ ਹਾਰ ਸਜ ਦਸਵੇਂ ਪੁਰਖ ਅਤੀਤ ਨਰਾਲਾ ਅੱਪੇ ਅਲਖ ਲਖਾਇਆ ਪੁਰਖ ਅਲੇਖ ਸੱਚੇ دیਵਾਨਾ ਹੁਕਮ ਚਲਾਏ ਸਚ ਨੀਸ਼ਾਨ ਨਾਨਕ ਖੋਜ ਲੋ ਘਰ ਆਪਣਾ ਹਰ ਆਤਮ RAM ਨਾਮ ਪਾਇਆ ਸਰਬ ਨਿਰੰਜਨ ਪੁਰਖ ਸੁਜਾਨਾ ਅਦਲ ਕਰੇ ਗੁਰ ਗਿਆਨ ਸਮਾਨ ਕਾਮ ਕੋਦ ਲੈ ਗਰਦਨ ਮਾਰੇ ਹੁਮੈ ਲੋਭ ਚੁਕਾਇਆ ਸੱਚੇ ਥਾ ਨਵ ਸੈ ਨਰੰਕਰ ਆਪ ਪਛਾਨੇ ਸ਼ਬਦ ਵਿਚਾਰ ਸੱਚੇ ਮਹਿਲ ਨਿਵਾਸ ਨਰੰਤਰ ਆਵਣ ਜਾਣ ਚੁਕਾਇਆ ਨਾ ਮਨ ਚੱਲੈ ਨਾ ਕੋਣ ਉਡਾਵੇ ਜੋਗੀ ਸ਼ਬਦ ਅਨਾਹਦ ਵਾਵੇ ਤੰਤ ਸ਼ਬਦ ਚੋਣ ਕਾ ਨਿਰਾਲਮ ਅਬ ਅਪੇ ਵਾਏ ਸੁਨਾਇਆ ਭਉ ਬਰਖ ਦਾ ਸਹਿਜ ਸੁਮਾਤਾ ਹਉ ਮੈਂ ਤਿਆਗੀ ਅਨਹਦ ਰਤਾ ਅੰਨਨਸਾਰ ਨਿਰੰਝਨ ਜਾਣਾ ਸਰਬ ਨਿਰੰਝਨ ਰਾਇ ਦੁਖ ਪੈ ਭੰਜਨ ਤਬ ਅਬਨਾਸ਼ੀ ਰੋਗ ਕਟੇ ਕਾਟੀ ਜਮ ਫਾਸੀ ਨਾਨਕ ਹਰ ਪ੍ਰਭ ਸੋ ਭਉ ਭੰਜਨ ਗੁਰ ਮਿਲੈ ਹਰ ਪ੍ਰਭ ਪਾਇਆ ਕਾਲ ਤਵਲ ਮਰੰજન ਜਾਣ ਬੁੱਝੇ ਕਰਮ ਸੋ ਸ਼ੁਭਦ ਪਛਾਨ ਆਪੇ ਜਾਣ ਆਪ ਪਛਾਨ ਸਭ ਤਿਸਤਾ ਚੋਜ ਸੁਬਾਇਆ ਆਪੇ ਸ਼ਾ ਆਪੇ ਵਣਜਾਰਾ ਆਪੇ ਪਰਖੇ ਪਰਖਣ ਹਾਰ ਆਪੇ ਤਸ ਕਸਵਟੀ ਲਾਏ ਆਪੋ ਕੀਮਤ ਪਾਇਆ ਆਪ ਦਇਆਲ ਦਇਆ ਤਬ ਥਾਰੀ ਘਟ ਘਟ ਰਵ ਰਹਿਆ ਬਨਵਾਰੀ ਪੁਰਖ ਅਤੀਤ ਵਸੈ ਨੇ ਕੇਵਲ ਗੁਰ ਪੁਰਖ ਹੈ ਪੁਰਖ ਮਿਲਾਇਆ ਰਬਦਾਨਾ ਬਿਨਾ ਗਰਬ ਗਵਾਏ ਦੁਜਾ ਮਿਟ ਏਕ ਦਿਖਾਏ ਆਸਾ ਮਾਹੇਨ ਰਾਲਮ ਜੋਨੀ ਕੁਲ ਨਰਨਜਨ ਗਾਇਆ ਹਮੇ ਮੇਤ ਸ਼ਬਦ ਸੁਖ ਹੋਈ ਆਪ ਵਿਚਾਰੇ ਗਿਆਨੀ ਸੋਈ ਨਾਨਕ ਹਰ ਜਸ ਹਰ ਗੁਣ ਲਾਹਾ ਸਤ ਸੰਗਤ ਸੱਚ ਫਲ ਪਾਇਆ ਮਾਰੂ ਮੈਲਾ ਪਹਿਲਾ ਸੱਚ ਕਹ ਸੱਚੇ ਕਰ ਰਹਿਣਾ ਜੀਵਤ ਮਰੋ ਤਵਜਲ ਜਗ ਤਰਣਾ ਗੁਰਬੋਹਤ ਗੁਰਬੇੜੀ ਤੁਮਹ ਮਨ ਹਰਜਪ ਤਾਰ ਲੰਘਾਇ ਹਮੇ ਮਮਤਾ ਲੋਭ ਬਿਨਾ ਸੁਨ ਨਾਉ ਦਰ ਮੁਕਤੇ ਦਸਵੇਂ ਆਸਨ ਉਪਰ ਪੜੈ ਪਰੈ ਅਪਰੰਤਰ ਜਿਨ ਆਪੇ ਆਪ ਉਪਾਇਆ ਗੁਰਮਤ ਲੇਵੋ ਹਰ ਲਿਵ ਤਰੀਆ ਅਕਲ ਦਾਏ ਜਮ ਤੇ ਕਹਿ ਡਰੀਐ ਜਤ ਜਤ ਦੇਖਉ ਤਤ ਤਤ ਤੁਮ ਹੀ ਅਵਰ ਨੰਦੁ ਤੀਆ ਗਾਇ ਸਚ ਹਰਨਾਮ ਸਚ ਹੈ ਸਰਣ ਸਚ ਗੁਰ ਸ਼ਬਦ ਜਿ ਤਹਿ ਲਗ ਤਰੈਣਾ ਅਕਥ ਕਥਾ ਦੇਖੈ ਅਪਰੰਤਰ ਥਨ ਗਰਬ ਨ ਜੋਨੀ ਜਾਇ ਸਚ ਬਿਨ ਸਤ ਸੰਤੋਖ ਨ ਪਾਵੇ ਬਿਨ ਗੁਰ ਮੁਕਤ ਨ ਆਵੇ ਜਾਵੇ ਮੂਲ ਮੰਤਰ ਹਰ ਨਾਮ ਰਸਾਇਣ ਕਾ ਨਾਨਕ ਪੂਰਾ ਪਾਇਆ ਸੱਚ ਬਿਨ ਤਬ ਜਲ ਜਾਏ ਨ ਤਰਿਆ ਇਸੁੰਦ ਅਥਾ ਮਹਾ ਵਿਖ ਭਰਿਆ ਰਹਿ ਅਤੀਤ ਗੁਰਮਤਿ ਲੈ ਉਪਰ ਹਰ ਨਿਰਭਉ ਕੇ ਘਰ ਪਾਇਆ ਝੂਠੀ ਜਗ ਹਿਤ ਕੀ ਚਤੁਰਾਈ ਬਿਲਮ ਨਾ ਲੱਗੈ ਆਵੇ ਜਾਈ ਨਾਮ ਵਿਸਾਰ ਚੱਲੇ ਅਬਮਾਨੀ ਉਪਜੈ ਬਿਨ ਸੁਖ ਪਾਇਆ ਉਪਜੈ ਬਿਨ ਸਬੰਧਨ ਬੰਧੇ ਹਮੇ ਮਾਇਆ ਕੇ ਗਲ ਫੰধে ਜਿਸ RAM ਨਾਮ ਨਾਹੀ ਮਤ ਗੁਰਮਤ ਸੋ ਜੰਮ ਤੁਰ ਬੰਧ ਚਲਾਇਆ ਗੁਰ ਬਿਨ ਮੋਖ ਮੁਕਤ ਕਿਉ ਪਾਈਐ ਦੇਨ ਗੁਰ RAM ਨਾਮ ਕਿਉ ਧਿਆਈਐ ਗੁਰਮਤਿ ਲੇਹ ਤਰੋ ਭਵ ਦੁਤਰ ਮੁਕਤ ਭੈ ਸੁਖ ਪਾਇਆ ਗੁਰਮਤਿ ਕ੍ਰਿਸ਼ਨ ਗੋਵਰਧਨੰਤਾਰ ਗੁਰਮਤਿ ਸਾਇਰ ਪਾਣ ਤਾਰੇ ਗੁਰਮਤਿ ਲੇਹ ਪਰਮ ਪਦ ਪਾਈਐ ਨਾਨਕ ਗੁਰ ਪਰਮ ਚੁਕਾਇਆ ਗੁਰਮਤਿ ਲੇਹ ਤਰੋ ਸਚ ਤਾਰੀ ਆਤਮ ਚਿੰਨੋ ਹਿਰਦੈ ਮੁਰਾਰੀ ਜਮ ਕੇ ਫਾਹੇ ਕਟੇ ਹਰ ਜਪ ਅਕਲ ਨਰੰજન ਪਾਇਆ ਗੁਰਮਤ ਪੰਚ ਸਖੇ ਗੁਰ ਪਾਈ ਗੁਰਮਤ ਅਗਨ ਨਿਵਾਸ ਸਮਾਈ ਨਾਨਕ ਮੁਖ ਨਾਮ ਜਪੋ ਜਗ ਜੀਵਨ ਰਿਦ ਅੰਤਰ ਅਲਖ ਲਖਾਇਆ ਗੁਰਮੁਖ ਬੂਝੈ ਸ਼ਬਦ ਪਤੀਜਾ ਉਸਤਤ ਨਿੰਦਾ ਕਿਸ ਕੀ ਕੀਜੈ ਚਿੰਨੋ ਆਪ ਜਪੋ ਜਗਦੀਸ਼ਰ ਹਰ ਜਗ ਮਾਥ ਮਨ ਪਾ ਜੋ ਬ੍ਰਹਮੰਡ ਖੰਡ ਸੋ ਜਾਣੋ ਗੁਰਮੁਖ ਬੂਝੋ ਸ਼ਬਦ ਪਛਾਣੋ ਕਟਕਟ ਫੋਗੇ ਫੋਗਣ ਹਾਰਾ ਰਹਾ ਅਤੀਤ ਸੁਬਾਆ ਗੁਰਮਤ ਬੋਲੋ ਹਰਜਸ ਸੂਚਾ ਗੁਰਮਤ ਅੱਖੀਂ ਦੇਖੋ ਊਚਾ ਸ਼੍ਰਵਣੀ ਨਾਮ ਸੁਣੇ ਹਰ ਬਾਣੀ ਨਾਨਕ ਹਰ ਰੰਗ ਰੰਗਾਇਆ ਮਾਰੂ ਮੈਲਾ ਪਹਿਲਾ ਕਾਮ ਕ੍ਰੋਧ ਪਰ ਹਰ ਪਰ ਨਿੰਦਾ ਲਭ ਲੋਭ ਤਜੋ ਨਚਿੰਦਾ ਪ੍ਰਮਾਤਸ ਸੰਗਲ ਤੋੜ ਨਿਰਾਲਾ ਹਰ ਅੰਤਰ ਹਰ ਰਸ ਪਾਇਆ ਨਿਸਦਾਮਨ ਜਿਉ ਚਮਕ ਟੰਡਾ ਏਣ ਦੇਖੈ ਐਨਸ ਜੋਤ ਨਿਰੰਤਰ ਪੇਖੈ ਆਨੰਦ ਰੂ ਅਨੂਪ ਸਰੂਪ ਗੁਰ ਪੂਰਾ ਦੇਖਾਇਆ ਸਤਗੁਰ ਮਿਲੋ ਆਪੇ ਪ੍ਰਭ ਤਾਰੇ ਸਸ ਘਰ ਸੂਰ ਦੀਪਕ ਗਹਿਣਾਰੇ ਦੇਖ ਅਦਿਸ਼ਟ ਰਹੋ ਲਿਵ ਲਾਗੀ ਸਭ ਤ੍ਰਿਭਵਨ ਬ੍ਰਹਮ ਸੁਭਾਇਆ ਅੰਮ੍ਰਿਤ ਰਸ ਪਾਏ ਤ੍ਰਿਸ਼ਨਾ ਪਾਉ ਜਾਏ ਅਨਫਾ ਪਦ ਪਾਵੇ ਆਪ ਗਵਾਏ ਉੱਚੀ ਪਦਵੀ ਉੱਚੋ ਉੱਚਾ ਨਿਰਮਲ ਸ਼ਬਦ ਕੁਮਾਇਆ ਅਦ੍ਰਿਸ਼ਟ ਅਗੋਚਰ ਨਾਮ ਅਪਾਰ ਅਤਰਸ ਮੀਠਾ ਨਾਮ ਪਿਆਰਾ ਨਾਨਕ ਕੋ ਜੁਗ ਜੁਗ ਹਰ ਜਸ ਦੀਜ ਹਰ ਜਪੀਏ ਅੰਤ ਨਾ ਪਾਇਆ ਅੰਤਰ ਨਾਮ ਪ੍ਰਾਪਤੇ ਹੀਰਾ ਹਰ ਜਪਤੇ ਮਨ ਮਨ ਤੇ ਥੀਰਾ ਦੁਖ ਘਟ ਘਟ ਓਪੰਜਨ ਪਾਈਆ ਬਹੁੜ ਜਨਮ ਨਾ ਜਾਇ। ਭਗਤ ਹੇਤ ਗੁਰ ਸ਼ਬਦ ਤਰੰਗ ਹਰ ਜਸ ਨਾਮ ਪਦਾਰਥ ਮੰਗ। ਹਰ ਪਾਵੇ ਗੁਰ ਮੇਲ ਮਿਲਾਏ ਹਰ ਤਾਰੇ ਜਗਤ ਸੁਭਾਇ। ਜਿਨ ਜਪ ਜਪਿਓ ਸਤ ਗੁਰ ਮਤ ਵਾਕੇ ਜਮ ਕੰਕਰ ਕਾਲ ਸੇਵਕ ਪਗ ਤਾਕੇ। ਉਤਮ ਸੰਗਤ ਗਤਮਿਤ ਉਤਮ ਜਗ ਫੌਜਲ ਪਾਰ ਤਰਾਇਆ ਇਹ ਭਵਜਲ ਜਗਤ ਸ਼ਬਦ ਗੁਰ ਤਰੀਆ ਅੰਤਰ ਕੀ ਦੁਵਿਧਾ ਅੰਤਰ ਜਰੀਆ ਪੰਜ ਬਾਣ ਲੈ ਜਮ ਕੋ ਮਾਰ ਗਗਨੰਤਰ ਧਨ ਖਚੜਾਇਆ ਸਾਖਤ ਨਰ ਸ਼ਬਦ ਸੁਰਤ ਕਿਉ ਪਾਈਐ ਸ਼ਬਦ ਸੁਰਤ ਬਿਨ ਆਇਐ ਜਾਈਐ ਨਾਨਕ ਗੁਰਮੁਖ ਮੁਕਤ ਪਰਾਇਣ ਹਰ ਪੂਰੇ ਭਾਗ ਮਿਲਾਇਆ ਨਿਰਭਉ ਸਤਗੁਰ ਹੈ ਰਖਵਾਲਾ ਭਗਤ ਪ੍ਰਾਪਤ ਗੁਰ ਗੋਪਾਲਾ ਧੁਨ ਅਨੰਦ ਅਨਾਹਦ ਵਾਜੈ ਗੁਰ ਸ਼ਬਦ ਨਰੰਜਨ ਪਾਇਆ ਨਿਰਭਉ ਸਿਰ ਨਾਹੀਂ ਲੇਖਾ ਆਪ ਅਲੇਖ ਕੁਦਰਤ ਹੈ ਦੇਖਾ ਆਪ ਅਤੀਤ ਅਜੋਨੀ ਸੰਪਾ ਨਾਨਕ ਗੁਰਮਤ ਸੋ ਪਾਇਆ ਅੰਤਰ ਕੀ ਗਤ ਸਤਗੁਰ ਜਾਣ ਸੋ ਨਿਰਥਾ ਗੁਰ ਸ਼ਬਦ ਪਛਾਣ ਅੰਤਰ ਦੇਖ ਨਿਰੰਤਰ 부ਝੇ ਅਨਤ ਨਾ ਮਨ ਡੋਲਾਇਆ ਨਿਰਥੋ ਸੋ ਅਬ ਅੰਤਰ ਵਸਿਆ ਐਨ ਨਾਮ ਨਿਰੰਝਨ ਰਸਿਆ ਨਾਨਕ ਹਰ ਜਸ ਸੰਗਤ ਪਾਈਐ ਹਰ ਸਹਿਜੇ ਸਹਿਜ ਮਿਲਾਇਆ ਅੰਦਰ ਬਾਹਰ ਸੋ ਤਬ ਜਾਣ ਰਹਿ ਅਲਿਪਤ ਚਲਤੇ ਕਰ ਆਣ ਉਪਰ ਆਦ ਸਰਬ ਤੇ ਲੋਈ ਸਚ ਨਾਨਕ ਅੰਮ੍ਰਿਤ ਰਸ ਪਾਇਆ ਮਾਰੂ ਮੈਲਾ ਪਹਿਲਾ ਕੁਦਰਤ ਕਰਨੈ ਹਰ ਅਪਾਰਾ ਕਿਤੇ ਕਾ ਨਹੀਂ ਕੇ ਚਾਰ ਜੀ ਉਪਾਏ ਰਜ਼ਕ ਦੇ ਆਪ ਸਿਰ ਸਿਰ ਹੁਕਮ ਚਲਾਇਆ ਹੁਕਮ ਚਲਾਇ ਰਹਾ ਪਰ ਪੂਰੇ ਕਿਸ ਮੇੜਾ ਕਿਸ ਅਠਾ ਦੂਰੇ ਗੁਪਤ ਪ੍ਰਗਟ ਹਰ ਘਟ ਘਟ ਦੇਖੋ ਵਰਤੈ ਤਾਕ ਸੁਬਾਇਆ ਜਿਸ ਕੋ ਮਿਲ ਸੁਰਤ ਸਮਾਇ ਗੁਰ ਸ਼ਬਦੀ ਹਰ ਨਾਮ ਧਿਆਏ ਆਨੰਦ ਰੂਪ ਨੂਪ ਅਗੋਚਰ ਗੁਰ ਮਿਲੈ ਧਰਮ ਮਜਾਇਆ ਮਨ ਤਨ ਧਨ ਤੇ ਨਾਮ ਪਿਆਰਾ ਅੰਤ ਸਖਾਈ ਚੱਲਣ ਵਾਰਾ ਮੋਹ ਪਸਾਰ ਨਹੀਂ ਸੰਗ ਬੇਲੀ ਬੇਨ ਹਰ ਗੁਰ ਤਿੰਨ ਸੁਖ ਪਾਇਆ ਜਿਸ ਕੋ ਨਦਰ ਕਰੇ ਗੁਰ ਪੂਰਾ ਸ਼ਬਦ ਮਿਲਾਏ ਗੁਰਮਤ ਸੂਰਾ ਨਾਨਕ ਗੁਰ ਕੇ ਚਰਨ ਸਰੇ ਵੋ ਜਿਨ ਪੂਲਾ ਮਾਰਗ ਪਾਇਆ ਸੰਤ ਜਨ ਹਰ ਧਨ ਜਸ ਪਿਆਰਾ ਗੁਰਮਤ ਪਾਇਆ ਨਾਮ ਤੁਮਹਾਰਾ ਜਾਚਿਕ ਸੇਵ ਕਰੇ ਦਰ ਹਰ ਕ ਹਰ ਦਰਗਾ ਜਸ ਗਾਇਆ ਸਤ ਗੁਰ ਮਿਲੈ ਤਮਹਿਲ ਬੁਲਾਏ ਸੱਤੀ ਦਰਗ ਗਤ ਪਤ ਪਾਏ ਸਾਖਤ ਠੌਰ ਨਹੀਂ ਹਰ ਮੰਦਰ ਜਨਮ ਮਾਰਾ ਦੁਖ ਪਾਇਆ ਸੇਵੋ ਸਤਗੁਰ ਸਮੁੰਦ ਅਥਾ ਪਾਵੋ ਨਾਮ ਰਤਨ ਤਨ ਲਾ ਵਿਖਿਆ ਮਲ ਜਾਏ ਅੰਬਿਤ ਸਰਨਾਵੋ ਗੁਰ ਸਰ ਸੰਤੋਖ ਪਾਇਆ ਸਤਗੁਰ ਸੇਵੋ ਸ਼ੰਕ ਨ ਕੀਜੈ ਆਸਾ ਮਾਹ ਨਿਰਾਸ ਰਹੀ ਜੈ ਸੰਸਾਰ ਦੁਖ ਵਿਨਾਸ਼ ਨ ਸੇਵੋ ਫਿਰ ਬਾੜ ਰੋਗ ਨ ਲਾਇਆ ਸੱਚੇ ਭਾਵੇਂ ਤਿਸ ਵਡਿਆ ਤੌਨ ਸੂ ਦੂਜਾ ਤਿਸ ਸਮਝਾਏ ਹਰ ਗੁਰ ਮੂਰਤ ਏਕ ਵਰਤ ਨਾਨਕ ਹਰ ਗੁਰ ਪਾਇਆ ਵੱਚੇ ਪੁਸਤਕ ਵੇਦ ਪੁਰਾਨਾ ਇੱਕ ਬਹਿ ਸੁਣ ਹੈ ਸੁਣਾਵੇ ਕੰਨਾਂ ਅਜਗਰ ਕਪਟ ਕਹੋ ਕਿਉਂ ਖੁੱਲੇ ਦਿਨ ਸਤਗੁਰ ਤਤ ਨਾ ਪਾਇਆ ਤਰਹਿ ਵਿਭੂਤ ਲਗਾਵੇ ਭਸਮ ਅੰਤੁਰ ਕ੍ਰੋਧ ਚੰਡਾਲ ਸੋਹਮੈ ਪਖੰਡ ਕੀਨੇ ਜੋਗ ਨਾ ਪਾਈਆ ਦਿਨ ਸਤਗੁਰ ਅਲਖ ਨਾ ਪਾਇਆ ਤੀਰਥ ਵਰਤ ਨੇਮ ਕਰੇ ਉਦਿਆਨ ਜਤ ਸਤ ਸੰਜਮ ਕਥੈ ਗਿਆਨ ਰਾਮ ਨਾਮ ਬਿਨ ਕਿਉ ਸੁਖ ਪਾਈਐ ਬਿਨ ਸਤ ਗੁਰ ਪਰਮ ਨਾ ਜਾਇਆ ਨਿਯੋਲੀ ਕਰਮ ਪੁਯੰਗਮ ਪਾਠੀ ਰੇਚਕ ਕੁੰਭਕ ਪੂਰਕ ਮਨ ਹਾਠੀ ਆਖੰਡ ਤਹਮ ਪ੍ਰੀਤ ਨਹੀਂ ਹਰਸੋ ਗੁਰ ਸ਼ਬਦ ਮਹਾਰਸ ਪਾਇਆ ਕੁਦਰਤ ਦੇਖ ਰੇ ਮਨ ਮਾਨਿਆ ਗੁਰ ਸ਼ਬਦੀ ਸਭ ਬ੍ਰਹਮੁ ਪਛਾਨਿਆ ਨਾਨਕ ਆਤਮ ਰਾਮ ਸੁਭਾਇਆ ਗੁਰ ਸਤਗੁਰਾ ਲਖ ਲਖਾਆ